ਅਜੀ ਸਰ ਅੱਜ ਧਾਰੀਵਾਲ ਬਤੌਰ ਐਸਐਚਓ ਆਏ ਤੇ ਕੀ ਤੁਹਾਡੀ preference ਹੋਏਗੀ ਕਾਨੂੰਨ ਵਿਵਸਥਾ ਵਾਸਤੇ ਮੈਂ ਮੇਰਾ ਨਾਮ ਹਰਪ੍ਰੀਤ ਸਿੰਘ ਇਨਸਪੈਕਟਰ ਹੈ ਮੈਂ ਡਿਸਟ੍ਰਿਕਟ ਰੂਪਨਗਰ ਤੋਂ ਬਦਲ ਕੇ ਆਇਆ ਤੇ ਮੈਨੂੰ ਮੌਕਾ ਮਿਲਿਆ ਧਾਰੀਵਾਲ ਦੇ ਵਿੱਚ ਬਤੌਰ ਐਸਐਚਓ ਡਿਊਟੀ ਕਰਨ ਦਾ ਅਸੀਂ ਹਾਜ਼ਰ ਆ ਪੁਲਿਸ 24 ਘੰਟੇ ਧਾਰੀਵਾਲ ਦੀ ਜਨਤਾ ਦੀ ਸੇਵਾ ਦੇ ਵਿੱਚ ਕਿਸੇ ਨੂੰ ਕੋਈ ਜ਼ਰੂਰਤ ਹੈ ਹਰ ਤਰ੍ਹਾਂ ਨਾਲ ਤੇ ਬਾਕੀ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਵੀ ਅ ਮੇਰੀ ਇੱਕ ਅਪੀਲ ਹੈ ਜਿਹੜੇ ਬੱਚੇ ਛੋਟੇ ਨੇ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ ਹੋਏ ਜਦੋਂ ਸਕੂਲੇ ਜਾਂਦੇ ਨੇ ਉਹਨਾਂ ਦੇ ਪੇਰੈਂਟਸ ਨੂੰ ਅਪੀਲ ਆ ਕੇ ਵੀ ਉਹਨਾਂ ਨੂੰ ਵਹੀਕਲ ਜਿਹੜੇ ਨੂੰ ਮੁਹੱਈਆ ਨਾ ਕਰਵਾਉਣ ਜਦੋਂ ਉਹਨਾਂ ਦੀ ਏਜ ਹੈ ਜਦੋਂ ਲਾਇਸੈਂਸ ਬਣਦਾ ਫਿਰ ਉਸ ਤੋਂ ਬਾਅਦ ਬੱਚੇ ਨੂੰ ਵਹੀਕਲ ਦੇਣਾ ਚਾਹੀਦਾ ਉਹਦੇ ਨਾਲ ਦਿੱਕਤ ਆਉਂਦੀ ਹੈ ਸੈਕੰਡਲੀ ਜਿਹੜੀਆਂ ਸ਼ਹਿਰ ਦੇ ਵਿੱਚ ਟ੍ਰੈਫਿਕ ਵੀ ਇਸ ਮਸਲੇ ਉਹਦੇ ਵਾਸਤੇ ਮੇਰੀ ਜਿਹੜੇ ਆਪਣੇ ਦੁਕਾਨਦਾਰ ਵੀਰ ਨੇ ਐਸੋਸੀਏਸ਼ਨ ਨੇ ਇਹਨਾਂ ਨੂੰ ਅਪੀਲ ਹੈ ਕਿ ਵੀ ਥੋੜਾ ਸਪੇਸ ਥੋੜੀ ਜਿਹੜੀ ਆ ਉਹ ਛੱਡ ਕੇ ਮਤਲਬ ਕਰਨ ਜਿਹਦੇ ਨਾਲ ਟ੍ਰੈਫਿਕ ਦੇ ਵਿੱਚ ਦਿੱਕਤ ਨਾ ਆਵੇ ਤੇ ਬਾਕੀ ਹਰ ਤਰ੍ਹਾਂ ਨਾਲ ਬਾਕੀ ਹਾਜ਼ਰ ਹੈ ਜੀ ਜਿਹੜੇ ਰਾਤ ਨੂੰ ਜਿੱਦਾਂ ਜਿੱਦਾਂ ਉਹ ਪਟਾਕੇ ਵਗੈਰਾ ਚਲਾਉਂਦੇ ਆ ਉਹ ਕਿੰਨੇ ਆਪਣੇ ਪੁਲਿਸ ਨਾਕੇ ਲੱਗੇ ਹੋਏ ਆ ਸ਼ਹਿਰ ਧਾਰੀ ਆ ਆਪਾਂ ਦੇ ਦੋ ਲੱਗਦੇ ਨੇ ਜੀ ਇੱਕ ਪੀਸੀਆਰ ਚੱਲਦਾ ਧਾਰੀ ਹਾਲ ਦੇ ਵਿੱਚ ਤੇ ਜਿਹੜੇ ਬਾਈਕ ਜਿਹੜੇ ਬੁਲਟ ਖਾਸ ਕਰਕੇ ਜਿਨ੍ਹਾਂ ਤੇ ਉਹ ਪਟਾਕਿਆਂ ਵਾਲੇ ਸਲੈਂਸਰ ਹੈ ਉਹ ਬਿਲਕੁਲ ਉਹ ਟੋਲਰੇਟ ਨਹੀਂ ਕੀਤੇ ਜਾਣਗੇ ਅਸੀਂ ਆ ਕੱਲ ਵੀ ਪਰਸੋਂ ਦੋ ਦਿਨ ਅਸੀਂ ਆ ਚਲਾਨ ਵੀ ਕੀਤੇ ਆ ਉਹ ਤਰਵਾਈ ਦੇ ਵੀ ਆ ਸਲੈਂਸਰ ਜਿਹੜੇ ਕੱਲਾ ਸੀ ਚਲਾਨੀ ਨਹੀਂ ਕਰਦੇ ਉਹ ਸਲੈਂਸਰ ਉਹ ਤਰਵਾ ਕੇ ਮੈਂ ਚੇਂਜ ਕਰਵਾਏ ਨੇ ਕਿ ਵੀ ਉਹ ਉਹ ਟੋਲਰੇਟ ਨਹੀਂ ਕੀਤਾ ਜਾਏਗਾ ਸਰ ਆਮ ਜੂਸ ਨੂੰ ਕੀ ਮੈਸੇਜ ਦੇਣਾ ਚਾਹੋ ਯੂਥ ਨੂੰ ਮੈਸੇਜ ਇਹ ਹੀ ਹੈ ਜੀ ਆਪਣਾ ਮਿਹਨਤ ਕਰਨ ਤੇ ਚੰਗੇ ਰਸਤੇ ਤੇ ਜਾਣ ਮਤਲਬ ਕੋਈ ਜਿਹੜੇ ਪਿੰਡਾਂ ਦੇ ਵਿੱਚ ਸ਼ਹਿਰ ਦੇ ਵਿੱਚ ਉਹ ਗਰਾਉਂਡਸ ਨੇ ਆਪਣਾ ਸਪੋਰਟਸ ਵਾਲੇ ਪਾਸੇ ਆਉਣ এডਿਕੇਸ਼ਨ ਵਾਲੇ ਪੜਾਈ ਵਾਲੇ ਪਾਸੇ ਆਉਣ ਆਪਣਾ ਏਮ ਸੈੱਟ ਕਰਨਾ ਇਹੀ ਅਪੀਲ ਹੈ ਜੀ ਸਿੱਧੇ ਰਸਤੇ ਚੱਲਣ ਸਰ ਨਸਿਆਂ ਦੀ ਰੋਕਥਾਮ ਲਈ ਕੀ ਬਲਦਰੀ ਪ੍ਰਾਲੇ ਕੀਤੇ ਜਾ ਰਹੇ ਉਹਦੇ ਲਈ ਅੱਗੇ ਵੀ ਚੱਲਦੀ ਹੈ ਸਪੈਸ਼ਲ ਡਰਾਈਵ ਹੋਣੀ ਵੀ ਚਲਾਵਾਂਗੇ ਜੀ ਜਿਹੜਾ ਜਿੱਥੇ ਆਪਾਂ ਦੀ ਜਿਹੜੀ ਇੰਟੈਲੀਜੈਂਸ ਨੂੰ ਸਟਰੋਂਗ ਕਰਾਂਗੇ ਜਿਹੜੇ ਕੋਈ ਬੰਦੇ ਇਹੋ ਜਿਹੇ ਨੋਟਿਸ ਚ ਆਉਣਗੇ ਉਹਨਾਂ ਦੇ ਪਰਚੇ ਦਰਜ ਕਰਕੇ ਰਿਕਵਰੀ ਕਰਾਂਗੇ ਜਿਲ੍ਹੇ ਭੇਜਾਂਗੇ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੀ ਜੀ